ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਾਈ ਜਨਵਰੀ ਨੂੰ ਇਤਿਹਾਸਕ ਦਿਨ ਮਿੱਥਿਆ ਗਿਆ। ਜਿਸ ਤਰ੍ਹਾਂ ਦੀਵਾਲੀ ਮਨਾਈ ਜਾਂਦੀ ਆ, ਉਸ ਤਰ੍ਹਾਂ ਹੀ ਬਾਈ ਜਨਵਰੀ ਨੂੰ ਇੱਕ ਇਤਿਹਾਸਕ ਦਿਨ ਰਾਮ ਮੰਦਿਰ ਦਾ ਨਿਰਮਾਣ ਹੋਇਆ, ਜਿਸ ਦੀ ਮੂਰਤੀ ਸਥਾਪਨਾ ਅੱਜ ਪ੍ਰਾਣ ਪ੍ਰਤਿਸ਼ਠਾ ਹੋਏਗੀ। ਔਰ ਉਹਦੇ ਵਿੱਚ ਹਿੰਦੁਸਤਾਨ ਦੇ ਵਿੱਚ ਹਰ ਘਰ, ਹਰ ਅ, ਬਾਗ, ਹਰ ਬਗੀਚਾ ਖਿਲਖਿਲਿਆ ਉੱਠਿਆ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਹਿੰਦੁਸਤਾਨ ਵਾਸਤੇ ਬਹੁਤ ਵਧੀਆ ਹੈ। ਔਰ ਰਾਮ ਜੀ ਦਾ ਵਿਰਾਜਮਾਨ ਹੋਣਾ ਇਤਿਹਾਸਕ ਯੁੱਗ ਦੇ ਵਿੱਚ ਇਤਿਹਾਸਕ ਇੱਕ ਪ੍ਰਕਿਰਿਆ ਦੁਹਰਾਈ ਜਾ ਰਹੀ ਆ। ਤੁਸੀਂ ਆਪ ਦੇਖ ਰਹੇ ਹੋ, ਵੱਡੇ ਵੱਡੇ ਸ਼ਹਿਰਾਂ ਵਿੱਚ, ਵ- ਵੱਡੇ ਵੱਡੇ ਮੰਦਰਾਂ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਹਰ ਥਾਂ ਦੇ ਉੱਤੇ ਰਾਮ ਜੀ ਦੇ ਨਾਮ ਦਾ ਬੋਲਬਾਲਾ ਹੋ ਰਿਹਾ ਹੈ, ਕਿਉਂਕਿ ਰਾਮ ਹੀ ਇੱਕ ਇਹੋ ਜਿਹਾ ਨਾਮ ਹੈ ਜਿਹੜਾ ਹਰ ਹਰ ਗ੍ਰੰਥ ਦੇ ਵਿੱਚ ਪਾਇਆ ਜਾਂਦਾ ਹੈ, ਚਾਹੇ ਉਹ ਕੁਰਾਨ ਹੈ, ਚਾਹੇ ਉਹ ਬਾਈਬਲ ਹੈ, ਚਾਹੇ ਉਹ ਇਹ, ਗੁਰੂ ਗ੍ਰੰਥ ਸਾਹਿਬ ਜੀ ਨੇ, ਚਾਹੇ ਉਹ ਰਮਾਇਣ ਜੀ ਨੇ। ਹਰ ਥਾਂ ਦੇ ਉੱਤੇ ਰਾਮ ਜੀ ਦਾ ਨਾਮ ਹੈ, ਯੁੱਗ ਦੇ ਵਿੱਚ ਰਾਮ ਦਾ ਨਾਮ ਹੈ। ਰਾਮ ਜੀ ਦੇ ਨਾਮ ਨੂੰ ਅੱਜ ਹਿੰਦੁਸਤਾਨ ਦੇ ਵਿੱਚ, ਅਯੁੱਧਿਆ ਵਿੱਚ ਜਿਹੜਾ ਅੱਜ ਮੂਰਤੀ ਸਥਾਪਨਾ ਹੋ ਰਹੀ ਆ, ਜਿਹੜਾ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ, ਉਹਦੇ ਵਿੱਚ ਹਿੰਦੁਸਤਾਨ ਦਾ ਸਾਰਾ ਹੀ ਆਉਣ ਵਾਲਾ ਸਮਾਂ ਜਿਹੜਾ ਚੇਂਜ ਹੋ ਜਾਏਗਾ।
ਕੀ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਰਹੇਗਾ ਇਹਦਾ?
ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਅੱਜ ਬੱਚੇ ਬੱਚੇ ਦੇ ਮੂੰਹ ਦੇ ਉੱਤੇ, ਹਰ ਇਨਸਾਨ ਦੇ ਮੂੰਹ ਦੇ ਉੱਤੇ ਰਾਮ ਦਾ ਨਾਮ ਹੈ। ਉਹ ਤੁਸੀਂ ਆਪ ਜਾ- ਮ, ਭਲੀ ਭਾਤੀ ਜਾਣੂ ਹੋ ਵੀ ਜੇ ਦੀਵਾਲੀ ਨੂੰ ਇੰਨਾ ਉਤਸ਼ਾਹਿਤ ਹੋ ਕੇ ਮਨਾਇਆ ਜਾਂਦਾ ਹੈ, ਤੇ ਜਿੱਦਣ ਮਹਾਰਾਜ ਜੀ ਦਾ, ਰਾਮ ਜੀ ਦਾ ਪ੍ਰਾਣ ਪ੍ਰਤਿਸ਼ਠਾ ਔਰ ਦੇਖੋ ਤੁਸੀਂ ਵੀ ਮੂਰਤੀ ਸਥਾਪਨਾ ਹੋ ਰਹੀ ਆ, ਉਸ ਦਿਨ ਨੂੰ ਬਹੁਤ ਜੋਰਾਂ ਸ਼ੋਰਾਂ ਨਾਲ ਮਨਾਇਆ ਜਾਇਆ ਕਰੇਗਾ, ਕਿਉਂਕਿ ਇੱਕ ਦਿਨ ਹਿੰਦੂ ਧਰਮ ਦੇ, ਸਿੱਖ ਧਰਮ ਲਈ, ਹਰ ਧਰਮ ਲਈ ਇਤਿਹਾਸਕ ਦਿਨ ਪਾਇਆ ਜਾਏਗਾ, ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਸਾਂ, ਹੁਣ ਵੀ ਇਕੱਠੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਇਕੱਠੇ ਰਵਾਂਗੇ। ਔਰ ਇਹ ਇਸ ਚੀਜ਼ ਦੇ ਪ੍ਰਤੀਕ ਆਵਾਜ਼ ਆ ਰਹੀ ਆ ਵੀ ਜਿਹੜਾ ਹਿੰਦੁਸਤਾਨ ਹੈ, ਜਿਹੜਾ ਪੰਜਾਬ ਆ, ਇੱਕ ਜੁੱਟ ਆ, ਇੱਕ ਮ, ਨਾਮ ਦੇ ਥੱਲੇ ਜਾ- ਚੱਲ ਰਿਹਾ ਹੈ, ਕਿਉਂਕਿ ਗੁਰੂ ਮਹਾਰਾਜ ਗੁਰੂ ਰਾਮਦਾਸ ਨੇ, ਬਾਬਾ ਦੀਪ ਸਿੰਘ ਨੇ, ਰਾਮ ਜੀ ਨੇ ਇੱਕ ਪ੍ਰਤਿਸ਼ਠਾ ਦੇ ਪ੍ਰਾਣ ਨਾਮ ਦੇ ਉੱਤੇ ਸਾਰੀ ਦੁਨੀਆ ਨੂੰ ਚਲਾ ਰਹੇ ਨੇ। ਔਰ ਆਉਣ ਵਾਲਾ ਸਮਾਂ ਦੀ ਦੇਖਿਓ, ਪੰਜਾਬ ਦੇ ਵਿੱਚ ਵੀ ਜਿਸ ਤਰ੍ਹਾਂ ਸਾਰੇ ਰਾਜਾਂ ਦੇ ਵਿੱਚ ਮਨਾਇਆ ਜਾਏਗਾ, ਉਸ ਤਰ੍ਹਾਂ ਪੰਜਾਬ ਦੇ ਵਿੱਚ ਉਤਸ਼ਾਹਿਤ ਹੋ ਕੇ ਹਰ ਵਰਗ, ਹਰ ਪਰਿਵਾਰ, ਹਰ ਇਹ, ਇਸ ਨੂੰ ਮਨਾਇਆ।